ਕੁਝ ਚਾਰ ਬੰਦੇ ਕੇਸੀਆ ਦੇ ਨੇ, ਉਹਨਾਂ ਨੇ ਮੁੰਡੇ ਨੂੰ ਪਿਸਟਲ ਲਾਇਆ ਤੇ ਕਿਡਨੈਪ ਕਰਕੇ ਲੈ ਗਏ। ਮੇਰਾ ਬਚਾਓ ਕਿਸੇ ਤਰ੍ਹਾਂ ਹੋ ਗਿਆ ਕਿ ਮੈਂ ਚੱਲ, ਲੜਕੇ ਨੇ ਕਿਹਾ ਕਿ ਮੋਬਾਈਲ ਮਾਤਾ ਕੋਲੇ ਜਿਹਦੇ ਚੋਂ ਪੈਸੇ ਟ੍ਰਾਂਸਫਰ ਕਰਨੇ ਆ। ਮੈਂ ਉਹਨੂੰ ਕਿਹਾ ਮੈਂ ਮਾਤਾ ਨੂੰ ਬੁਲਾ ਕੇ ਲਿਆਇਆ ਤੇ ਮੈਂ ਨਿਕਲ ਗਿਆ ਇੱਥੋਂ। ਉਸ ਤੋਂ ਬਾਅਦ ਦੁਬਾਰਾ ਜਦੋਂ ਫੋਨ ਆਇਆ ਮੁੰਡੇ ਦਾ, ਕਹਿੰਦੇ ਜੀ ਉਹ ਤੇ ਉਹਨੂੰ ਚੱਕ ਕੇ ਲੈ ਗਏ ਨੇ। ਕਾਰਵਾਈ ਪੁਲਿਸ ਵੱਲੋਂ ਕਿ ਇਹਨਾਂ ਨੇ ਉਸੇ ਟਾਈਮ ਟ੍ਰੇਸਿੰਗ ਲਾਈ। ਟ੍ਰੇਸਿੰਗ ਲਾਉਣ ਤੇ ਦੋ ਤਿੰਨ ਘੰਟੇ ਦੇ ਅੰਦਰ ਅੰਦਰ ਹੀ ਇਹਨਾਂ ਨੇ ਜੰਡਿਆਲਾ ਟੋਲ ਪਲਾਜ਼ਾ ਤੇ ਅਰੈਸਟ ਉਹਨਾਂ ਨੂੰ ਕਰ ਲਿਆ। ਅਰੇ ਕਰੇ ਕਿ ਅਹ, ਕਿ ਪਰਸੋਂ ਸ਼ਾਮ ਨੂੰ ਪੰਜ ਵਜੇ ਕੁਝ ਚਾਰ ਬੰਦੇ ਕੇਸੀਆ ਦੇ ਨੇ, ਲੇਕਿਨ ਕਹਿੰਦੇ ਨੇ ਕਿ ਪੰਜਵਾਂ ਵੀ ਹੈਗਾ ਸੀ, ਲੇਕਿਨ ਮੈਂ ਮੈਂ ਜਿਹਦੇ ਘਰ ਦੇ ਅੰਦਰ ਵੜੇ ਨੇ, ਮੈਂ ਤਾਂ ਉਹੀ ਵੇਖੇ ਚਾਰ ਬੰਦੇ। ਉਹਨਾਂ ਨੇ ਮੁੰਡੇ ਨੂੰ ਪਿਸਟਲ ਲਾਇਆ ਤੇ ਕਿਡਨੈਪ ਕਰਕੇ ਲੈ ਗਏ। ਉਸ ਤੋਂ ਬਾਅਦ ਦੁਬਾਰਾ ਫਿਰ ਘਰ ਵਿੱਚ ਆਏ ਤੇ ਉਹਨਾਂ ਨੇ ਪੰਜ ਲੱਖ ਰੁਪਏ ਦੀ ਫਿਰੌਤੀ ਮੰਗੀ ਕਿ ਪੈਸੇ ਕਿ ਦੇ ਨੇ ਦੇ, ਨਹੀਂ ਤੇ ਤੈਨੂੰ ਜਾਨੋਂ ਮਾਰ ਦਾਂਗੇ। ਤੇ ਕਨਪਟੀ ਤੇ ਉਹ ਰੱਖ ਕਰਕੇ ਮੈਂ ਆਇਆ, ਮੈਨੂੰ ਧਮਕਾਉਂਦੇ ਰਹੇ, ਕਹਿੰਦੇ ਕਿ ਇਹਨੂੰ ਵੀ ਚੱਕ ਕੇ ਲੈ ਕੇ ਚੱਲੋ, ਵੱਡੇ ਮੁੰਡੇ ਨੇ ਵੀ ਚੱਕ ਕੇ ਲੈ ਕੇ ਚੱਲੋ। ਲੇਕਿਨ ਇੱਥੇ ਮੇਰਾ ਬਚਾਓ ਕਿਸੇ ਤਰ੍ਹਾਂ ਹੋ ਗਿਆ ਕਿ ਮੈਂ ਚੱਲ, ਲੜਕੇ ਨੇ ਕਿਹਾ ਕਿ ਮੋਬਾਈਲ ਮਾਤਾ ਕੋਲੇ ਜਿਹਦੇ ਚੋਂ ਪੈਸੇ ਟ੍ਰਾਂਸਫਰ ਕਰਨੇ ਆ। ਮੈਂ ਉਹਨੂੰ ਕਿਹਾ ਮੈਂ ਮਾਤਾ ਨੂੰ ਬੁਲਾ ਕੇ ਲਿਆਇਆ ਤੇ ਮੈਂ ਨਿਕਲ ਗਿਆ ਇੱਥੋਂ। ਉਸ ਤੋਂ ਬਾਅਦ ਦੁਬਾਰਾ ਜਦੋਂ ਫੋਨ ਆਇਆ ਮੁੰਡੇ ਦਾ, ਕਹਿੰਦੇ ਜੀ ਉਹ ਤੇ ਉਹਨੂੰ ਚੱਕ ਕੇ ਲੈ ਗਏ ਨੇ।
ਕਿੰਨੀ ਉਮਰ ਹੈ ਤੁਹਾਡੇ ਮੁੰਡੇ ਦੀ?
ਪੱਚੀ ਸਾਲ।
ਪੱਚੀ।
ਹਾਂਜੀ।
ਹੁਣ ਕੀ ਕਾਰਵਾਈ ਕੀਤੀ ਗਈ ਪੁਲਿਸ ਦੇ ਵੱਲੋਂ?
ਕਾਰਵਾਈ ਪੁਲਿਸ ਵੱਲੋਂ ਕਿ ਇਹਨਾਂ ਨੇ ਉਸੇ ਟਾਈਮ ਟ੍ਰੇਸਿੰਗ ਲਾਈ। ਟ੍ਰੇਸਿੰਗ ਲਾਉਣ ਤੇ ਦੋ ਤਿੰਨ ਘੰਟੇ ਦੇ ਅੰਦਰ ਅੰਦਰ ਹੀ ਇਹਨਾਂ ਨੇ ਜੰਡਿਆਲਾ ਟੋਲ ਪਲਾਜ਼ਾ ਤੇ ਅਰੈਸਟ ਉਹਨਾਂ ਨੂੰ ਕਰ ਲਿਆ। ਗੱਡੀ ਉਹਦੇ 'ਚ ਗੱਡੀ 'ਚ ਅਸਲਾ ਵੀ ਬਰਾਮਦ ਹੋਇਆ ਤੇ ਲੜਕਾ ਵੀ ਬਰਾਮਦ ਹੋ ਗਿਆ। ਤੇ ਉਹਨਾਂ ਨੂੰ ਫਿਰ ਪੁਲਿਸ ਨੇ ਅਰੈਸਟ ਕਰਕੇ, ਲੁਧਿਆਣਾ ਪੁਲਿਸ ਗਈ ਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਲੁਧਿਆਣਾ ਲੈ ਕੇ ਆਈ। ਤੇ ਉਹਨਾਂ ਨੇ ਹੁਣ ਐਫ ਆਈ ਆਰ ਪਰਚਾ ਦਰਜ ਕੀਤਾ ਹੈ ਤੇ ਅੱਜ ਅਦਾਲਤ ਵਿੱਚ ਪੇਸ਼ ਕੀਤਾ। ਲੇਕਿਨ ਹੁਣ ਸਾਨੂੰ ਇਹ ਨਹੀਂ ਪਤਾ ਕਿ ਕੀ ਇਲਜ਼ਾਮ ਲਾਏ ਆ, ਕੀ ਨਹੀਂ ਹੈ, ਲੇਕਿਨ ਸਾਨੂੰ ਪੁਲਿਸ ਤੇ ਵਿਸ਼ਵਾਸ ਹੈ ਕਿ ਉਹਨਾਂ ਨੇ ਇੰਨੀ ਜਲਦੀ ਕੰਮ ਕੀਤਾ ਹੈ ਤੇ ਅੱਗੋਂ ਵੀ ਸਾਨੂੰ ਵਿਸ਼ਵਾਸ ਹੈ ਕਿ ਕਰਨਗੇ।
ਕਿੰਨੇ ਬੰਦੇ ਅਰੈਸਟ ਹੋਏ ਨੇ?
ਚਾਰ ਬੰਦੇ।
ਤੁਸੀਂ ਜਾਣਦੇ ਸੀ ਉਹਨਾਂ ਬੰਦਿਆਂ ਨੂੰ ਪਹਿਲਾਂ?
ਨਹੀਂ, ਮੈਂ ਕਿਸੇ ਨੂੰ ਮੈਂ ਕਿਸੇ ਕਿ ਮੁੰਡਾ ਜਿਹੜਾ ਨਾ ਇੱਥੇ ਰਹਿੰਦਾ ਹੀ ਨਹੀਂ ਸਾਡੇ ਕੋਲ, ਉਹ ਚੰਡੀਗੜ੍ਹ ਰਹਿੰਦਾ ਹੈ। ਉਹ ਕਦੇ ਹਫਤੇ ਦਸ ਦਿਨਾਂ ਪੰਦਰਾਂ ਦਿਨ ਸਾਨੂੰ ਮਿਲਣ ਆਉਂਦਾ ਹੈ। ਉਹ ਮਿਲਣ ਆਇਆ ਸੀ ਤੇ ਰਾਤ ਨੂੰ ਆਇਆ ਤੇ ਦੂਜੇ ਦਿਨ ਸ਼ਾਮ ਨੂੰ ਇਹ ਵੀ ਕੰਮ ਹੋ ਗਿਆ ਤੇ ਚੱਕ ਕੇ ਲੈ ਗਏ ਉਹਨੂੰ।
ਫੋਨ ਤੇ ਪਹਿਲਾਂ ਵੀ ਕਦੇ ਧਮਕੀ ਧਮਕੀ ਆਉਂਦੀ ਰਹੀ?
ਉਹ ਕਹਿੰਦਾ, ਉਹ ਹੀ ਦੱਸਦਾ ਸੀ, ਕਹਿੰਦਾ ਸੀ ਇਹਨਾਂ ਦੀ ਗੈਂਗਸਟਰ ਨਾਲ ਬੜੇ ਤਗੜੇ ਲਿੰਕ ਨੇ ਤੇ ਗੈਂਗਸਟਰ ਦੀਆਂ ਧਮਕੀਆਂ ਆਉਂਦੀਆਂ, ਜੇਲ੍ਹਾਂ ਤੋਂ ਵੀ ਧਮਕੀਆਂ ਆਉਂਦੀਆਂ ਤੇ ਜੇਲ੍ਹਾਂ ਤੋਂ ਵੀ ਧਮਕੀਆਂ ਆਉਂਦੀਆਂ ਰਹਿੰਦੀਆਂ ਸੀ ਮੈਨੂੰ। ਲੜਕੇ ਨੂੰ ਪਹਿਲਾਂ ਕਹਿੰਦਾ ਸੀ ਮੈਨੂੰ ਧਮਕੀਆਂ ਆਉਂਦੀਆਂ ਰਹਿੰਦੀਆਂ ਸੀ, ਫਿਰੌਤੀ ਮੰਗਦੇ ਸੀ ਤੇ ਮੈਂ ਦਿੱਤਾ ਨਹੀਂ। ਤੇ ਉਹਨਾਂ ਕੋਲ ਜਿਹਦੇ ਮੋਬਾਈਲ ਵਗੈਰਾ ਫੜੇ ਗਏ ਨੇ, ਪੁਲਿਸ ਪ੍ਰਸ਼ਾਸਨ ਤੋਂ ਮੈਨੂੰ ਇਹੀ ਹੈ ਕਿ ਉਹਨਾਂ ਦੇ ਸਾਰੇ ਫੋਨ ਟਰੇਸ ਕਰਾਏ ਆ, ਕਿੱਥੇ ਕਿੱਥੇ ਫੋਨ ਕੀਤੇ ਆ, ਕਿੱਥੇ ਕਿੱਥੇ ਵੀਡੀਓ ਪਾਈਆਂ ਨੇ, ਉਹਨਾਂ ਨੂੰ ਜੇਲੋਂ ਜੇਲ੍ਹਾਂ ਤੋਂ ਫੋਨ ਆਉਂਦੇ ਨੇ ਤੇ ਸਾਰੇ ਟਰੇਸ ਕਰਾ ਕਰਕੇ ਉਹਨਾਂ ਤੇ ਕਾਰਵਾਈ, ਬਣਦੀ ਕਾਰਵਾਈ ਪੂਰੀ ਕੀਤੀ ਜਾਵੇ। ਤੇ ਸਾਨੂੰ ਉਮੀਦ ਹੈਗੀ ਕਿ ਉਹ ਕਾਰਵਾਈ ਕਰਨਗੇ ਤੇ ਹੁਣ ਸਾਨੂੰ ਤੇ ਇਹੀ ਪ੍ਰਸ਼ਾਸਨ ਤੋਂ ਉਮੀਦ ਹੈਗੀ।
ਤੁਹਾਡਾ ਬੇਟਾ ਕਿੰਨੀ ਦੇਰ ਚ ਵਾਪਸ ਆ ਗਿਆ ਸੀ?
ਬੇਟਾ ਤੇ ਦੂਸਰੇ ਮੈਨੇ ਉਹਨਾਂ ਨੇ ਅਰੈਸਟ ਤੇ ਕਰ ਲਿਆ ਸੀ ਤੇ ਕੱਲ ਸ਼ਾਮ ਨੂੰ ਲੜਕੇ ਨੂੰ ਅਸੀਂ ਲੈ ਕੇ ਆਏ ਹਾਂ, ਉਹਨਾਂ ਨੇ ਸਾਨੂੰ ਹ- ਸਾਡੇ ਹਵਾਲੇ ਕਰਤਾ।